गार्डर किए हैं।
ਰੁਕ ਜਾ, ਸਬਰ ਕਰ ਲਾ। ਲਓ ਜੀ, ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਅੱਜ ਫੇਰ ਪਹੁੰਚ ਗਏ ਕਰੇਨਾਂ ਤੇ ਛੱਡਣ ਇਹਨਾਂ ਨੂੰ। ਅੱਜ ਤਰੀਕ ਹੋ ਗਈ 30। ਚੱਲ ਆ ਦੱਸ ਵੀ ਮੁੰਡਿਆ, ਕਿੰਨੇ ਗਾਡਰ ਹੋ ਗਏ?
कल उस्ताद जी पाँच किए हैं।
ਅੱਛਾ।
आज भी डिमांड है जो कर पाए पाँच।
ਅੱਛਾ, ਕੱਲ ਪੰਜ ਗਾਡਰ ਕੀਤੇ ਮਿੱਤਰੋ, ਪਰਸੋਂ ਦੋ ਕੀਤੇ ਸੀ।
हाँ, परसों तो पहला दिन था तो।
ਪਹਿਲਾ ਦਿਨ ਹੀ ਅੱਜ, ਕੱਲ ਦੂਜਾ ਦਿਨ ਹੀ, ਅੱਜ ਤੀਜਾ। ਕੱਲ ਪੰਜ ਕੀਤੇ, ਅੱਜ 10 ਕਰਨੇ।
10 नहीं, फिर भी पाँच कर देंगे अगर हो जाए तो।
ਚਲ, ਗਾਡਰ ਰਹਿ ਗਏ ਸਾਰੇ 10 ਤੇ 13 ਗਾਡਰ ਰਹਿ ਗਏ।
13 गार्डर रह गए।
ਚੱਲ बढ़िया, ਓਕੇ, ਬਾਰੀ ਬੰਦ ਕਰ, ਫਿਰ ਚਾਹਤੇ ਹੋ। ਓਕੇ, ਇਧਰ ਕਰੇਨਾਂ ਤੇ ਪਹੁੰਚ ਗਏ, ਹਾਜ਼ਰੀ ਲੱਗਣ ਲੱਗੀ, ਫੋਟੋ ਖਿੱਚਣ ਲੱਗੇ। ਮੇਰੀ ਫੋਟੋ ਖਿੱਚਣੀ ਹੈ? ਚੱਲ ਖਿੱਚੋ ਫੋਟੋ। ਫੋਟੋ ਤੇ ਹਾਜ਼ਰੀ ਲੱਗਦੀ ਮਿੱਤਰੋ, ਅੱਜ ਕੱਲ ਸਿਸਟਮ ਉਲਟਾ ਹੋ ਗਿਆ। ਤੇ ਜੁੜੇ ਰਹੋ ਤੁਸੀਂ ਆਪਣੇ ਨਾਲ। ਆਪਾਂ ਜਾਣਾ ਹੁਣ ਆਪਣੀ ਸਾਈਡ ਤੇ। ਆਪਣੀ ਸਾਈਡ ਤੇ ਜਾ ਕੇ ਪਹਿਲਾਂ ਨਹੀਂ, ਪਹਿਲਾਂ ਆਪਾਂ ਬੰਦੇ ਚੁੱਕਣੇ ਇੱਥੋਂ। ਬੰਦੇ ਵੇਖੋ ਇੱਕੇ ਗੇੜੇ 'ਚ ਜਾਂਦੇ ਕਿ ਜਾਂ ਨਹੀਂ, ਦੋ ਗੇੜੇ ਲਾਉਣੇ ਪੈਂਦੇ ਆ। ਫਿਰ ਮਿਲਦੇ ਆ ਤੁਹਾਨੂੰ ਅੱਗੇ। ਆਪਾਂ ਜੀ 6 ਕਿਲੋਮੀਟਰ ਆਪਣੇ ਰੂਮ ਆ, ਰੂਮ 'ਚੋਂ ਬੰਦੇ ਲੈ ਕੇ ਫਿਰ ਆਪਾਂ ਜਾਣਾ ਅਗਾੜੀ 10 ਕਿਲੋਮੀਟਰ ਸਾਈਡ। ਜੁੜੇ ਰਹੋ ਤੁਸੀਂ ਆਪਣੇ ਨਾਲ, ਦਿਖਾਉਂਦੇ ਰਵਾਂਗੇ ਤੁਹਾਨੂੰ ਅੱਜ ਦਾ ਵਲੌਗ। ਆਪਾਂ ਦੂਜੇ ਬੰਦਿਆਂ ਨੂੰ ਛੱਡ ਕੇ ਉੱਥੇ ਤੇ ਬਲੈਰੋ ਲੈ ਕੇ ਆ ਗਏ ਆ ਕੈਂਪ ਦੇ ਵਿੱਚ। ਇੱਥੇ ਸਟੋਰ ਆ ਇਹਨਾਂ ਦਾ, ਸਟੋਰ ਆ, ਇੱਥੇ ਟਾਇਰ ਟੂਰ ਪੈਂਚਰ ਲਾਉਂਦੇ ਆ। ਐ ਬੰਨੇ ਗੱਡੀਆਂ, ਕੰਕਰੀਟ ਬਣਦੀ ਆ, ਬਜਰੀ ਦੇ ਢੇਰ ਲੱਗੇ ਵੱਡੇ ਵੱਡੇ। ਤੇ ਆਪਣੀ ਗੱਡੀ 'ਚ ਤੇਲ ਨਹੀਂ ਹੈਗਾ ਤੇ ਆਪਾਂ ਤੇਲ ਪਾਉਣ ਲੱਗੇ ਆ, ਫੁੱਲ ਕਰਾ ਲੈਣੀ ਆਪਾਂ ਟੈਂਕੀ, ਮੁੜ ਕੇ ਜਿੱਥੇ ਮਰਜ਼ੀ ਲੈ ਕੇ ਜਾਓ। ਤੇ ਇਹ ਇਦਾਂ ਦਾ ਕੁਝ ਪਲਾਂਟ ਹੈ ਇਹਨਾਂ ਦਾ, ਪੈਂਚਰ ਲਾਉਣ ਵਾਲੀ ਜਗ੍ਹਾ। ਇੱਥੇ ਟਾਇਰਾਂ ਨੂੰ ਪੈਂਚਰ ਲੱਗਦੇ ਹੈਗੇ ਆ। ਤੇ ਇਹ ਖਰਾਬ ਹੋਇਆ ਹੈਗਾ, ਇਹ ਇੱਥੇ ਖੜਾ ਹੈ, ਖੜਾ ਤੇ ਖੜਾ ਆ। ਇੱਧਰ ਕੰਕਰੀਟ ਜਾਂਦੀ ਆ ਤੇ ਜਾਂਦੀ ਆ, ਉਧਰ ਕੰਕਰੀਟ ਬਣਦੀ ਤੇ ਬਣਦੀ ਆ। ਬਜਰੀ ਬੁਜਰੀ, ਤੇਲ ਵਾਲਾ ਟੈਂਕਰ ਆਉਂਦਾ ਮਿੱਤਰੋ ਇਹਨਾਂ ਦੇ। ਇਹ ਟੈਂਕਰ ਮੁੜ ਕੇ ਇਹਨਾਂ ਛੋਟੀਆਂ ਗੱਡੀਆਂ 'ਚ ਪਾ ਲੈਂਦੇ, ਜਿੰਨਾ ਜਿੰਨਾ ਵੀ 4000 ਲੀਟਰ, 5000 ਲੀਟਰ, ਤੇ ਉੱਤੇ ਫਿਰ ਬਾਅਦ 'ਚ ਪਾਉਂਦੇ ਰਹਿੰਦੇ। और मित्रों, क्या हाल चाल है? डीजल डलवा दो। ये यूट्यूब में हमारा ब्लॉग आता है डेली, हम जो जो काम करते हैं ना, वही दिखाते हैं यूट्यूब पे। अभी तुम्हारी वीडियो भी आ जाएगी। ਹੁਣ ਮਿੱਤਰੋ ਆਪਾਂ ਫੁੱਲ ਕਰਾਉਣੇ, ਫਿਰ ਮਿਲਦੇ ਅਗਾੜੀ। ਉਹ ਵੀ ਮਿੱਤਰੋ, ਪਹਿਲਾਂ ਆਪਾਂ ਗੱਡੀ ਖਿਲਾਰੀ ਸੀ ਉਧਰ ਪਲਾਂਟ ਵਾਲੀ ਸਾਈਡ, ਤੇ ਹੁਣ ਆਪਾਂ ਇੱਧਰ ਆ ਗਏ ਜਿੱਧਰ ਮੈਸ ਰੋਟੀ ਰੂਟੀ ਬਣਦੀ ਆ। ਤੇ ਹੁਣ ਆਪਾਂ ਬੈਠੇ ਗੱਡੀ ਟੌਰ ਨਾਲ, ਅਜੇ ਤੱਕ ਫੋਰਮੈਨ ਆਇਆ ਨਹੀਂ ਹਿਸਾਬ ਕਿਤਾਬ ਲੈਣ ਦਾ। ਬੈਠੇ ਬੈਠਿਆਂ ਕੋਈ ਦਿਲ ਦੀਆਂ ਗੱਲਾਂ ਯਾਦ ਆਈਆਂ, ਮੈਂ ਕਿਹਾ ਤੁਹਾਡੇ ਨਾਲ ਸਾਂਝੇ ਕਰ ਲਈਏ।
ਜ਼ਿੰਦਗੀ ਦੇ ਵਿੱਚ ਕਈ ਇੱਦਾਂ ਦੇ ਬੰਦੇ ਆਏ ਕਿ ਜਿਨ੍ਹਾਂ ਨੇ ਆਪਾਂ ਨੂੰ ਸਹੀ ਰਾਏ ਦਿੱਤੀ, ਸਹੀ ਸਭ ਕੁਝ ਕੀਤਾ ਕਿ ਤੁਸੀਂ ਆਪਣੀ ਕਮਾਈ ਕਰੋ। ਕਮਾਈ ਹੀ ਬੰਦੇ ਨੂੰ ਇੱਕ ਸਟੈਂਡ 'ਤੇ ਪਹੁੰਚਾਉਂਦੀ ਹੈ। ਕਮਾਈ ਕਰੀਏ, ਕਮਾਈ ਨਾਲ ਹੀ ਸਭ ਕੁਛ ਹੁੰਦਾ ਹੈ। ਬੜੇ ਸੱਜਣ ਹੀ ਕਹਿੰਦੇ ਕਿ ਮੈਨੂੰ ਕਈਆਂ ਨੇ ਕਿਹਾ, ਤੂੰ ਬਾਹਰ ਚੱਲ ਜਾ, ਤੂੰ ਉਹ ਕਰ ਲਾ, ਇਹ ਕਰ ਲਾ। ਹੁਣ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਵੀ ਕੀਤਾ, ਆਪਾਂ ਸੈੱਟ ਆ। ਤੇ ਜੇ ਮੰਨ ਲਓ ਆਪਾਂ ਬਾਹਰ ਚੱਲ ਜਾਈਏ, ਉੱਥੇ ਵੀ ਮਤਲਬ ਕਮਾਈ ਕਰਨਾ ਹੀ ਪੈਣਾ ਕੰਮ, ਤੇ ਜਿਹੜਾ ਕੰਮ ਇੱਥੇ ਕਰਾਂਗੇ ਆਪਾਂ, ਉਹ ਸੇਮ ਹੀ ਆ। ਤੇ ਬਾਹਰ ਜਾ ਕੇ ਏਡੀ ਦੂਰ ਬਹਿਣਾ, ਇੱਥੇ ਮਤਲਬ ਰਹਿਣਾ, ਕੰਮ ਕਰਨਾ ਵਧੀਆ ਲੱਗਦਾ ਆ। ਤੇ ਚਲੋ ਚੱਲਦਾ ਆਪਣਾ, ਜਿੰਨਾ ਚਿਰ ਚੱਲੂਗਾ ਓਨਾ ਚਿਰ ਚਲਾਵਾਂਗੇ, ਫਿਰ ਦੇਖਾਂਗੇ। ਬਾਹਰ ਬੂਰ ਤਾਂ ਹੁਣ ਆਪਾਂ ਜਾਣਾ ਨਹੀਂ, ਇੱਥੇ ਹੀ ਸਹੀ ਆ, ਸੈੱਟ ਆ ਕੰਮ। ਤੇ ਲੰਚ ਟਾਈਮ ਹੋ ਗਿਆ, ਬੰਦੇ ਆ ਗਏ ਰੋਟੀ ਰੂਟੀ ਖਾਣ। ਮਿੱਤਰੋ, ਆਪਾਂ ਪਹੁੰਚ ਗਏ ਬੜੇ ਟਾਈਮ ਬਾਅਦ ਸਾਈਡ ਤੇ। ਬੰਦੇ ਬੈਠੇ ਉੱਧਰ ਗੱਲਾਂ ਬਾਤਾਂ ਕਰਨ ਦੇ ਤੇ ਇੱਧਰ ਰਾਹ ਬਣਦਿਆ ਵਾ ਗਾਡਰ ਚੁੱਕਣ ਦਾ। ਉਹ ਸਾਹਮਣੇ ਉੱਥੋਂ ਰਸਤਾ ਬਣੂਗਾ, ਫੇਰ ਗਾਡਰ ਆਉਣੇ। ਪੋਕਲੈਨ ਲੱਗੀਆਂ ਦੋ ਸਾਹਮਣੇ, ਉਹ ਗਾਡਰ ਪਏ, ਉੱਥੋਂ ਲੋਡ ਕਰਾਂਗੇ। ਪੋਕਲੈਨਾਂ ਜਿੱਧਰ ਦੀ ਰਸਤਾ ਬਣਾਉਂਦੀਆਂ, ਚਾਹੇ ਥੱਲੇ ਦੀ ਆਊਗਾ, ਚਾਹੇ ਉੱਪਰ ਦੀ ਸਿੱਧਾ ਥੱਲੇ ਨਦੀ ਦੇ ਵਿੱਚ। ਤੇ ਆਪਾਂ ਪਹੁੰਚ ਗਏ ਹਾਂ ਫਿਲਹਾਲ ਅਜੇ। ਅੱਜ ਦਾ ਦਿਨ, ਕੱਲ੍ਹ ਦਾ ਦਿਨ, 2 ਦਿਨ ਤੇ ਰਸਤਾ ਬਣਨ ਤੇ ਲੱਗ ਜਾਣੇ। ਫਿਰ ਉਸ ਤੋਂ ਬਾਅਦ ਦੇਖੋ ਕੀ ਕੀ ਹੁੰਦਾ। ਜੁੜੇ ਰਹੋ ਮਿੱਤਰੋ, ਦਿਖਾਵਾਂਗੇ ਤੁਹਾਨੂੰ ਡੇਲੀ ਵਲੌਗ। ਲੰਚ ਟਾਈਮ ਤੋਂ ਬਾਅਦ ਆਪਣੇ ਬੰਦੇ ਹੋ ਗਏ ਨੇ ਤਿਆਰੀ 'ਚ ਤੇ ਉਹ ਲਾਉਣ ਲੱਗੇ ਆ ਥੱਲੇ। ਤੇ ਇਹਨੂੰ ਜੋੜਨਾ ਆਪਾਂ, ਲੰਮਾ ਕਰਨਾ, ਇੱਥੇ ਗਾਡਰ ਜਾਇਆ ਕਰਨਾ। ਤੇ ਉਧਰ ਵੀ ਉਹ ਸਲਿੰਗਾਂ ਪਾਉਂਦੇ, ਇੱਧਰ ਨਵੀਆਂ ਸਲਿੰਗਾਂ ਆਈਆਂ, ਨਵੀਆਂ ਸਲਿੰਗਾਂ ਪਾਵਾਂਗੇ ਹੁਣ ਆਪਾਂ, ਪੁਰਾਣੀਆਂ ਖਰਾਬ ਹੋ ਗਈਆਂ ਸੀ, ਉਹਨਾਂ ਦਾ ਪਤਾ ਨਹੀਂ ਕਿਹੜੇ ਵੇਲੇ ਟੁੱਟ ਜਾਣਾ ਸੀ। ਤੇ ਰੈਡੀ ਹੋ ਗਏ ਤੂੰ ਆਪਾਂ ਕੰਮ ਲਈ, ਇਹਨੂੰ ਕਰਨ ਲੱਗੇ ਤਿਆਰ ਤੇ ਨਾਲ ਦਿਖਾਉਣੇ ਆ ਤੁਹਾਨੂੰ ਕਿਵੇਂ ਹੁੰਦਾ। ਜੁੜੇ ਰਹੋ ਆਪਣੇ ਨਾਲ। ਉਹ ਬਥੂਰਾ ਜਿਹਾ ਆਪਾਂ ਚੁੱਕ ਲਿਆ। ਇਹ ਹੁਣ ਇਹ ਇਹਦੇ ਵਿੱਚ ਚੱਲ ਜਾਂਦਾ, ਲੰਮਾ ਵੀ ਹੋ ਜਾਂਦਾ, ਛੋਟਾ ਵੀ ਹੋ ਜਾਂਦਾ। ਤੇ ਇਹਨੂੰ ਖੋਲ੍ਹਣਗੇ, ਲੰਮਾ ਕਰਨਗੇ, ਇਹ ਇਹਦੇ ਵਿੱਚ ਜੁਆਇੰਟ ਕਰਨਗੇ। ਇਹ ਆਪਾਂ ਚੁੱਕ ਕੇ ਹੁਣ ਤੇ ਮਸ਼ੀਨ ਘੁਮਾਉਣ ਦਾ ਪੂਰੀ। ਇਹ ਹੈਗਾ 5 ਟਨ ਦਾ, 5 ਟਨ ਦਾ ਪੀਸ ਹੈ ਇਹ। ਇਹਨੂੰ ਘੁਮਾ ਕੇ ਜਿੱਦਾਂ ਮਰਜ਼ੀ। ਓ ਪਰੇ ਨੂੰ ਸਿੱਧਾ ਕਰ। ਇਹ ਘੁਮਾ ਕੇ ਰੱਖਾਂਗੇ ਹੁਣ ਆਪਾਂ, ਰੱਖ ਕੇ ਤੇ ਫਿਰ ਅਗਾੜੀ ਮਿਲਦੇ ਤੁਹਾਨੂੰ ਕਿੱਦਾਂ ਜੁਆਇੰਟ ਕਰ। ਬਈ ਮਿੱਤਰੋ, ਲੋ ਬਈ ਮਿੱਤਰੋ, ਟਰਾਲਾ ਕਰਨ ਲੱਗੇ ਆਂ ਆਪਾਂ ਜੁਆਇੰਟ। ਤੇ ਆਪਾਂ ਇੱਕ ਬੰਨੇ ਕਰੇਨ ਲਾਤੀ ਆਪਣੀ, ਦੂਜੇ ਬੰਨੇ ਲੱਗ ਗਈ ਏਸੀ। ਤੇ ਉਹ ਟਰਾਲੇ ਦੇ ਪਿੰਨਾਂ ਕੱਢਣੀਆਂ ਵਿੱਚੋਂ, ਪਿੰਨਾਂ ਕੱਢ ਕੇ ਫਿਰ ਆਹ ਜਿਹੜਾ ਜੁਆਇੰਟ ਕਰਨਾ ਉਹਦੇ 'ਚ। ਤੇ ਜੁੜੇ ਰਹੋ ਆਪਣੇ ਨਾਲ ਤੇ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਫੋਰਮੈਨ ਉਹ ਉਧਰ ਮਿੱਟੀ ਦੇਖਦਾ ਰਿਹਾ, ਨਾਲ ਨਾਲ ਮਿੱਟੀ ਪੈਣ ਡਈ। ਉਹ ਸਾਹਮਣੇ ਰਾਹ ਬਣਦਿਆ। ਕੱਲ੍ਹ ਨੂੰ ਸ਼ਾਇਦ ਗਾਡਰ ਕੋਈ ਚੁੱਕਿਆ ਜਾਵੇ, ਚਾਹੇ ਪਰਸੋਂ ਚੁੱਕਿਆ ਜਾਊਗਾ। ਤੇ ਐਕਸਲ ਆਪਾਂ ਜੁਆਇਨ ਕਰਕੇ ਰੱਖਦੇ ਆਂ।
ਕੰਮ ਹੈ ਨਹੀਂ ਸੀ ਕੋਈ, ਅੱਜ ਇਹੀ ਕੰਮ ਕਹਿੰਦੇ ਕਰ ਲਈਏ। ਤੇ ਜੁੜੇ ਰਹੋ ਤੁਸੀਂ ਆਪਣੇ ਨਾਲ ਤੇ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ ਕਿ ਕਿੱਦਾਂ ਕਿੱਦਾਂ ਜੁਆਇਨ ਕਰਦੇ ਆ, ਕੀ ਸਾਰੀ ਦਿਹਾੜੀ 'ਚ ਕੀ ਕੰਮ ਕਾਰ ਕਰੀਦਾ। ਤੁਸੀਂ ਆਪਣੇ ਨਾਲ ਜੁੜੇ ਰਹੋ ਤੇ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ ਆਪਣੀ ਗੱਡੀ। ਘੋੜੇ ਦੇ ਨਾਲ ਜੋੜਦਾ, ਉਧਰੋਂ ਉਹਦੇ ਨਾਲ ਜੋੜਨਾ। ਵੜ ਗਿਆ ਏ। ਹਰੀਏ ਕਰਦੇ ਆ ਆਪਾਂ ਥੋੜਾ। ਲੋ ਮਿੱਤਰੋ, ਹੋ ਗਿਆ ਰੈਡੀ। ਲਗਭਗ ਨਟ ਬੋਲਟ ਲੱਗਣੇ ਆ ਜਿਹੜੇ ਪਏ ਆ। ਆਹ ਨਟ ਲੱਗਣੇ ਆ, ਇਹਨਾਂ ਚਾਬੀਆਂ ਨਾਲ ਟਾਈਟ ਹੋਣੇ ਆ। ਛੇਕ ਵੱਡੇ ਵੱਡੇ ਆ। ਤੇ ਦੇਖੋ ਮਿੱਤਰੋ ਕੀ ਬਣਦਾ ਹੁਣ ਗਾੜੀ। ਇਹਨੂੰ 24 ਮੀਟਰ ਲੰਬਾ ਕਰਨਾ। ਘੋੜੇ ਤੋਂ, ਉੱਥੋਂ ਘੋੜੇ ਤੋਂ ਲੈ ਕੇ ਤੇ ਉੱਥੇ ਤੱਕ 24 ਮੀਟਰ ਲੰਬਾ ਕਰਨਾ। टाइट क्या देख रहे हो? टाइट करो इसको, टाइट करो। ਲਓ ਵੀ ਮਿੱਤਰੋ, ਇੱਕ ਸਾਈਡ ਨਟ ਬੋਲਟ ਲੱਗ ਗਏ ਤੇ ਸਭ ਕੁਝ ਫੋਰਮੈਨ ਦੀ ਕਾਰਵਾਈ 'ਚ ਹੋ ਰਿਹਾ। ਫੋਰਮੈਨ ਦੀ ਕਾਰਵਾਈ 'ਚ ਸਭ ਕੁਝ ਹੋਣ ਡਿਆ। ਬੋਲਟ ਲੱਗ ਗਏ, ਇੱਧਰ ਲੱਗ ਗਏ, ਕਰੇਨਾਂ ਲਾਈਆਂ ਦੋ। ਲੋ ਵੀ ਮਿੱਤਰੋ, 4:30 ਹੋ ਗਏ ਆ ਤੇ ਇੱਕ ਬੰਨੇ ਪਰੇ ਹੋਈ, ਇੱਕ ਬੰਨੇ ਨਟ ਬੋਲਟ ਲੱਗ ਗਏ ਆ ਤੇ ਦੂਜੇ ਬੰਨੇ ਲਾਉਣ ਲੱਗੇ ਆ। ਅੱਧਾ ਘੰਟਾ ਲੱਗ ਜਾਣਾ ਜੀ। ਸੁਸਤੀ ਜਿਹੀ ਪੈ ਗਈ। ਪਾਣੀ ਲੈ ਗਿਆ, ਪਾਣੀ ਪੀ। ਤੇ ਦੂਜੇ ਬੰਨੇ ਜੋੜਨ ਲੱਗੇ ਆ, ਉਹ ਦੇਖਦੇ ਆ। ਮੋਟਾ ਸਲਿੰਗਾਂ ਬਣੀਆਂ ਪਈਆਂ ਨਵੀਆਂ ਟੰਗਣੀਆਂ।